ਸ਼ਲੋਕ ਮਹਿਲਾ ਤੀਜਾ। ਪੜ ਪੜ ਪੰਡਿਤ ਵਾਦ ਵਖਾਣਦੇ, ਮਾਇਆ ਮੋਹ ਸੁਆਏ। ਦੂਜੈ ਪਾਏ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜ਼ਾਏ। ਜਿਨ ਕੀਤੇ ਤਿਸੈ ਨਾ ਸੇਵਨੀ, ਦੇਂਦਾ ਰਿਜ਼ਕ ਸਮਾਏ। ਜਮ ਕਾ ਫਾਹਾ ਗਲੋਂ ਨਾ ਕੱਟੀਐ, ਫਿਰ ਫਿਰ ਆਵੈ ਜਾਏ। ਜਿਨ ਕੋ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਏ। ਅਨਦਿਨ ਨਾਮ ਧਿਆਇਂਦੇ, ਨਾਨਕ ਸੱਚ ਸਮਾਏ। ਮਹਿਲਾ ਤੀਜਾ। ਸੱਚ ਵਣਜੈ ਸੱਚ ਸੇਵੰਦੇ, ਜੇ ਗੁਰਮੁਖ ਪੈਰੀ ਪਾਹੇ। ਨਾਨਕ ਗੁਰ ਕੈ ਭਾਣੈ ਜੇ ਚੱਲੈ, ਸਹਿਜੇ ਸੱਚ ਸਮਾਹੇ। ਪੌੜੀ। ਆਸਾ ਵਿੱਚ ਅਤ ਦੁਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਭੈ ਨਿਰਾਸ਼, ਪਰਮ ਸੁਖ ਪਾਇਆ। ਵਿੱਚੇ ਗ੍ਰਹਿ ਉਦਾਸ, ਅਲਿਪਤ ਲਿਵ ਲਾਇਆ। ਓਨਾ ਸੋਗ ਵਿਜੋਗ ਨਾ ਵਿਆਪਈ, ਹਰ ਭਾਣਾ ਪਾਇਆ। ਨਾਨਕ ਹਰ ਸੇਤੀ ਸਦਾ ਰਵ ਰਹੈ, ਧੁਰ ਲੈ ਮਿਲਾਇਆ। ਸ਼ਲੋਕ ਮਹਿਲਾ ਤੀਜਾ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ ਥੈ ਟਿਕੈ, ਹੋਰ ਥੈ ਪ੍ਰਗਟ ਨਾ ਹੋਏ। ਅੰਨੇ ਵਸ ਮਾਣਕ ਪਿਆ, ਘਰ ਘਰ ਵੇਚਣ ਜਾਏ। ਉਹਨਾਂ ਪਰਖ ਨਾ ਆਵਈ, ਅੱਡ ਨਾ ਪੱਲੇ ਪਾਏ। ਜੇ ਆਪ ਪਰਖ ਨਾ ਆਵਈ, ਤਾਂ ਪਾਰਖੀਆਂ ਥਾਵੋਂ ਲਿਓ ਪਰਖਾਏ। ਜੇ ਉਸ ਨਾਲ ਚਿਤ ਲਾਏ, ਤਾਂ ਵਥ ਲਹੈ ਨੌ ਨਿਧ ਪੱਲੇ ਪਾਏ। ਘਰ ਹੁੰਦਾ ਧਨ ਜਗ ਭੁੱਖਾ ਮੁਆ, ਬਿਨ ਸਤਿਗੁਰ ਸੋਝੀ ਨਾ ਹੋਏ। ਸ਼ਬਦ ਸੀਤਲ ਮਨ ਤਨ ਵਸੈ, ਤਿੱਥੈ ਸੋਗ ਵਿਜੋਗ ਨਾ ਕੋਏ। ਵਸਤ ਪਰਾਈ ਆਪ ਗਰਬ ਕਰੇ, ਮੂਰਖ ਆਪ ਗਣਾਏ। ਨਾਨਕ ਬਿਨ ਬੂਝੇ ਕਿਨੈ ਨਾ ਪਾਇਓ, ਫਿਰ ਫਿਰ ਆਵੈ ਜਾਏ। ਮਹਿਲਾ ਤੀਜਾ। ਮਨ ਆਨੰਦ ਭਇਆ ਮਿਲਿਆ ਹਰ ਪ੍ਰੀਤਮ, ਸਰਸੇ ਸੱਜਣ ਸੰਤ ਪਿਆਰੇ। ਜੋ ਧੁਰ ਮਿਲੇ ਨ ਵਿਛੜੈ ਕਬਹੂ, ਜੇ ਆਪ ਮੇਲੇ ਕਰਤਾਰੇ। ਅੰਤਰ ਸ਼ਬਦ ਰਵਿਆ ਗੁਰ ਪਾਇਆ, ਸਗਲੇ ਦੂਖ ਨਿਵਾਰੇ। ਹਰ ਸੁਖ ਦਾਤਾ ਸਦਾ ਸਲਾਹੀ, ਅੰਤਰ ਰੱਖਾਂ ਔਰ ਧਾਰੇ। ਮਨਮੁਖ ਤਿਨ ਕੀ ਬਖੀਲੀ ਕੇ ਕਰੇ, ਜੇ ਸੱਚੇ ਸ਼ਬਦ ਸਵਾਰੇ। ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ, ਸ਼ਰਣਾਗਤ ਪੈ ਗੁਰਦੁਆਰੇ। ਨਾਨਕ ਗੁਰਮੁਖ ਸੇ ਸੁਹੇਲੇ ਭੈ, ਮੁਖ ਊਜਲ ਦਰਬਾਰੇ। ਪੌੜੀ।
ਇਸਤਰੀ ਪੁਰਖੈ ਬਹੁ ਪ੍ਰੀਤ ਮਿਲ ਮੋਹ ਵਧਾਇਆ। ਪੁੱਤਰ ਕਲਤਰ ਨਿਤ ਵੇਖੈ ਵਿਗਸੈ ਮੋਹ ਮਾਇਆ। ਦੇਸ਼ ਪ੍ਰਦੇਸ਼ ਧਨ ਚੁਰਾਏ ਆਣ ਮੋਹ ਪਾਇਆ। ਅੰਤ ਹੋਵੈ ਵੈਰ ਵਿਰੋਧ ਕੋ ਸਕੈ ਨਾ ਛਡਾਇਆ। ਨਾਨਕ ਵਿਣ ਨਾਵੈ ਤ੍ਰਿਗ ਮੋਹ ਜਿਤ ਲਗ ਦੁਖ ਪਾਇਆ। ਸ਼ਲੋਕ ਮਹਿਲਾ ਤੀਜਾ। ਗੁਰਮੁਖ ਅੰਮ੍ਰਿਤ ਨਾਮ ਹੈ ਜਿਤ ਖਾਧੈ ਸਭ ਭੁਖ ਜਾਏ। ਤ੍ਰਿਸ਼ਨਾ ਮੂਲ ਨਾ ਹੋਵਈ ਨਾ ਵਸੈ ਮਨ ਆਏ। ਬਿਨ ਨਾਵੈ ਜੇ ਹੋਰ ਖਾਣਾ ਤਿਤ ਰੋਗ ਲੱਗੈ ਤਨ ਧਾਏ। ਨਾਨਕ ਰਸ ਕਸ ਸ਼ਬਦ ਸਲਾਹਣਾ ਆਪੇ ਲੈ ਮਿਲਾਏ। ਮਹਿਲਾ ਤੀਜਾ। ਜੀਆਂ ਅੰਦਰ ਜੀਉ ਸ਼ਬਦ ਹੈ ਜਿਤ ਸ਼ੈ ਮਿਲਾਵਾ ਹੋਏ। ਬਿਨ ਸ਼ਬਦੈ ਜਗ ਅਨੇਰ ਹੈ ਸ਼ਬਦੇ ਪ੍ਰਗਟ ਹੋਏ। ਪੰਡਿਤ ਮੋਨੀ ਪੜ ਪੜ ਥੱਕੇ ਪੇਖ ਥੱਕੇ ਤਨ ਧੋਏ। ਬਿਨ ਸ਼ਬਦੈ ਕਿਨੈ ਨਾ ਪਾਇਓ ਦੁਖੀਏ ਚੱਲੇ ਰੋਏ। ਨਾਨਕ ਨਦਰੀ ਪਾਈਐ ਕਰਮ ਪ੍ਰਾਪਤ ਹੋਏ। ਪੌੜੀ। ਇਸਤਰੀ ਪੁਰਖੈ ਅਤ ਨੇਹ ਬਹਿ ਮੰਦ ਪਕਾਇਆ। ਦਿਸਦਾ ਸਭ ਕਿਛ ਚੱਲਸੀ ਮੇਰੇ ਪ੍ਰਭ ਪਾਇਆ। ਕਿਉ ਰਹੀਐ ਥਿਰ ਜਗ ਕੋ ਕੱਢੋ ਉਪਾਇਆ। ਗੁਰ ਪੂਰੇ ਕੀ ਚਾਕਰੀ ਥਿਰ ਕੰਧ ਸਬਾਇਆ। ਨਾਨਕ ਬਖਸ਼ ਮਿਲਾਇਨ ਹਰ ਨਾਮ ਸਮਾਇਆ। ਸ਼ਲੋਕ ਮਹਿਲਾ ਤੀਜਾ। ਮਾਇਆ ਮੋਹ ਵਿਸਾਰਿਆ ਗੁਰ ਕਾ ਭਉ ਹੇਤ ਅਪਾਰ। ਲੋਭ ਲਹਿਰ ਸੁਧ ਮਤ ਗਈ ਸੱਚ ਨਾ ਲੱਗੈ ਪਿਆਰ। ਗੁਰਮੁਖ ਜਿਨਾ ਸ਼ਬਦ ਮਨ ਵਸੈ ਦਰਗਾਹ ਮੋਖ ਦੁਆਰ। ਨਾਨਕ ਆਪੇ ਮੇਲ ਲੈ ਆਪੇ ਬਖਸ਼ਣਹਾਰ। ਮਹਿਲਾ ਚੌਥਾ। ਨਾਨਕ ਜਿਸ ਬਿਨ ਘੜੀ ਨਾ ਜੀਵਨ ਵਿਸਰੇ ਸਰੈ ਨਾ ਬਿੰਦ। ਤਿਸ ਸਿਉ ਕਿਉ ਮਨ ਰੁਸੀਐ ਜਿਸੈ ਹਮਾਰੀ ਚਿੰਦ। ਮਹਿਲਾ ਚੌਥਾ। ਸਾਵਣ ਆਇਆ ਝਿਮ ਝਿਮਾ ਹਰ ਗੁਰਮੁਖ ਨਾਮ ਧਿਆਏ। ਦੁਖ ਭੁਖ ਕਾੜਾ ਸਭ ਚੁਕਾਏ ਸੀ ਮੀਂਹ ਉਠਾ ਸ਼ੈਬਰ ਲਾਏ। ਸਭ ਧਰਤ ਭਈ ਹਰਿਆਵਲੀ ਅੰਨ ਜੰਮਿਆ ਬੋਲ ਲਾਏ। ਹਰ ਅਚਿੰਤ ਬੁਲਾਵੈ ਕਿਰਪਾ ਕਰ ਹਰ ਆਪੇ ਪਾਵੈ ਥਾਏ।
ਹਰ ਤਿਸੈ ਧਿਆਵੋ ਸੰਤ ਜਨੋ, ਜੋ ਅੰਤੇ ਲੈ ਛਡਾਏ। ਹਰ ਕੀਰਤ ਭਗਤ ਆਨੰਦ ਹੈ, ਸਦਾ ਸੁਖ ਵਸੈ ਮਨ ਆਏ। ਜਿਨਾ ਗੁਰਮੁਖ ਨਾਮ ਅਰਾਧਿਆ, ਤਿਨਾ ਦੁਖ ਭੁਖ ਲੈ ਜਾਏ। ਜਨ ਨਾਨਕ ਤ੍ਰਿਪਤੈ ਗਾਏ ਗੁਣ, ਹਰ ਦਰਸ਼ਨ ਦੇਹੁ ਸੁਭਾਏ। ਪੌੜੀ। ਗੁਰ ਪੂਰੇ ਕੀ ਦਾਤ ਨਿਤ ਦੇਵੈ ਚੜੈ ਸਵਾਈਆ। ਤੁਸ ਦੇਵੈ ਆਪ ਦਇਆਲ, ਨਾ ਛਪੈ ਛਪਾਈਆ। ਹਿਰਦੈ ਕਵਲ ਪ੍ਰਗਾਸ, ਉਨ ਮਨ ਲਿਵ ਲਾਈਆ। ਜੇ ਕੋ ਕਰੇ ਉਸ ਦੀ ਰੀਸ, ਸਿਰ ਸ਼ਾਹੀ ਪਾਈਆ। ਨਾਨਕ ਅੱਪੜ ਕੋਇ ਨਾ ਸਕਈ, ਪੂਰੇ ਸਤਿਗੁਰ ਕੀ ਵਡਿਆਈਆ। ਸ਼ਲੋਕ ਮਹਿਲਾ ਤੀਜਾ। ਅਮਰ ਵੇਪਰਵਾਹ, ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਏ। ਆਪ ਛੋੜ ਸ਼ਰਣਾਏ ਪਵੈ, ਮਨ ਲੈ ਰਜ਼ਾਏ। ਗੁਰਮੁਖ ਜਮ ਡੰਡ ਨਾ ਲੱਗਈ, ਹਉਮੈ ਵਿੱਚੋਂ ਜਾਏ। ਨਾਨਕ ਸੇਵਕ ਸੋਈ ਆਖੀਐ, ਜੇ ਸੱਚ ਰਹਿ ਲਿਵ ਲਾਏ। ਮਹਿਲਾ ਤੀਜਾ। ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਬਹੁ ਕਰਮ ਕਮਾਵੈ, ਲੋਭ ਮੋਹ ਵਿਆਪੇ, ਹਉਮੈ ਕਦੇ ਨ ਚੂਕੈ ਫੇਰੀ। ਨਾਨਕ ਆਪ ਕਰਾਏ ਕਰਤਾ, ਜੋ ਤਿਸ ਭਾਵੈ ਸਾਈ ਗੱਲ ਚੰਗੇਰੀ। ਪੌੜੀ ਮਹਿਲਾ ਪੰਜਵਾਂ। ਸੱਚ ਖਾਣਾ ਸੱਚ ਪਹਿਨਣਾ, ਸਚ ਨਾਮ ਆਧਾਰ। ਗੁਰ ਪੂਰੈ ਮੇਲਾਇਆ, ਪ੍ਰਭ ਦੇਵਨ ਹਾਰ। ਭਾਗ ਪੂਰਾ ਤਿਨ ਜਾਗਿਆ, ਜਪਿਆ ਨਿਰੰਕਾਰ। ਸਾਧੂ ਸੰਗਤ ਲੱਗਿਆ, ਤਰਿਆ ਸੰਸਾਰ। ਨਾਨਕ ਸਿਫਤ ਸਲਾਹ ਕਰ, ਪ੍ਰਭ ਕਾ ਜੈਕਾਰ।